ਤੁਹਾਨੂੰ ਕੋਈ ਮਾਰਦਾ ਹੈ ਆਪਣੇ ਸੀਨੇ ਤੇ ਆਪ ਵਾਟਰ ਕੈਨਨ ਝੱਲੋ, ਆਪ ਆਂਸੂ ਗੈਸ ਝੱਲੋ, ਗੋਲੀ ਮਾਰਦੇ ਆ ਗੋਲੀ, ਆਪਾਂ ਹੱਥ ਜੋੜ ਕੇ ਹੱਕ ਮੰਗਣੇ। ਇਹ ਤਾਂ ਇਨਸਾਨੀਅਤ ਦਾ ਇੱਕ ਲਾਈਵ ਡੈਮੋ ਹੈ ਸਾਰਿਆਂ ਨੂੰ। ਤੇ ਟਰਾਲੀਆਂ ਦੇ ਵਿੱਚ ਲੰਗਰ ਵੀ ਨਾਲ ਨਾਲ ਆ ਰਿਹਾ। ਪੁਲਿਸ ਵਾਲੇ ਭਰਾ ਨੇ ਸਾਡੇ, ਇਹਨਾਂ ਨੂੰ ਵੀ ਛਕਾਵਾਂਗੇ, ਨਾਲ ਇਨਸਾਨੀਅਤ ਵੀ ਵੰਡਣੀ ਆਪਾਂ ਨੇ, ਪਿਆਰ ਵੀ ਮੰਨਣਾ। ਪਾਣੀ ਦਾ ਮੁੱਦਾ ਹੈ, ਇਕੱਲੇ ਪੰਜਾਬ ਹਰਿਆਣੇ ਦਾ ਨਹੀਂ, ਪੂਰੇ ਇੰਡੀਆ ਦਾ ਮੁੱਦਾ ਹੈ। ਪਾਣੀ ਘਟਦਾ ਜਾ ਰਿਹਾ, ਝੋਨਾ ਕਣਕ ਦੋਵੇਂ ਫਸਲਾਂ ਮੇਨ ਨੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਅਗਰ ਮੈਂ ਕਿਸਾਨੀ ਅੰਦੋਲਨ ਦਾ ਜ਼ਿਕਰ ਕਰਾਂ ਤਾਂ ਉਸ ਦੇ ਵਿੱਚ ਪੰਜਾਬੀ ਗਾਇਕਾਂ ਤੇ ਪੰਜਾਬੀ ਗਾਣਿਆਂ ਦਾ ਵੱਡਾ ਯੋਗਦਾਨ ਰਿਹਾ, ਕਿਉਂਕਿ ਪੰਜਾਬ ਦੀ ਨੌਜਵਾਨੀ ਦੇ ਵਿੱਚ ਜੋਸ਼ ਭਰਨ ਦੇ ਲਈ ਪੰਜਾਬੀ ਗਾਣੇ ਪਿਛਲੇ ਅੰਦੋਲਨ ਦੇ ਵਿੱਚ ਵੱਡਾ ਜਿਹੜਾ ਉਹ ਯੋਗਦਾਨ ਪਾ ਕੇ ਗਏ ਸੀ। ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲੇ ਆਂ, resham anmol ਨੇ ਜਿਹੜਾ ਉਹ ਗਾਣਾ ਗਾਇਆ ਸੀ, ਕੰਵਰ ਗਰੇਵਾਲ ਤੋਂ ਲੈ ਕੇ ਤਮਾਮ ਵੱਡੇ ਅਦਾਕਾਰਾਂ ਕਲਾਕਾਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਸੀ। resham anmol ਮੇਰੇ ਨਾਲ ਪਹੁੰਚੇ ਨੇ। ਭਾਜੀ, ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਔਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਗਰਾਊਂਡ ਜ਼ੀਰੋ ਤੋਂ ਤੁਸੀਂ ਰਿਪੋਰਟ ਕਰ ਰਹੇ ਹੋ।
ਰੇਸ਼ਮ ਭਾਈ, ਦਿੱਲੀ ਨੂੰ ਆਪਾਂ ਜਿੱਤ ਕੇ ਪੰਜਾਬ ਆ ਗਏ ਸੀਗੇ, ਪਰ ਹੁਣ ਜਿਹੋ ਜਿਹੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਤਾਂ ਕੀ ਲੱਗਦਾ ਹੈ ਇੱਧਰ ਇੱਧਰੋਂ ਕੋਈ ਕਿਸ ਤਰ੍ਹਾਂ ਦੇ ਲੋਕ ਆ ਰਹੇ ਨੇ, ਕਿਸ ਤਰ੍ਹਾਂ ਦੇ ਉਹ ਤੱਤਵ ਆ ਰਹੇ ਨੇ ਜਿਨ੍ਹਾਂ ਨੂੰ ਰੋਕਣ ਦੇ ਲਈ ਇਸ ਤਰ੍ਹਾਂ ਦੇ ਹਾਲਾਤ ਬਣਾਤੇ, ਫੋਰਸਸ ਲਾਤੀਆਂ, ਬੈਰੀਕੇਡਿੰਗ, ਵੱਡੇ ਵੱਡੀਆਂ ਕਰੇਨਾਂ ਖੜੀਆਂ ਕਰਤੀਆਂ ਤਾਂ ਕਿ ਸਾਡੇ ਲੋਕ, ਸਾਡੇ ਕਿਸਾਨ ਟਰੈਕਟਰ ਟਰਾਲੀਆਂ ਦੇ ਨਾਲ ਅੱਗੇ ਨਾ ਜਾ ਸਕਣ?
ਹਾਂਜੀ, ਪਹਿਲਾਂ ਮੈਂ ਚਾਹੁੰਦਾ ਨਵਾਂ ਗਾਣਾ ਜਿਹੜਾ ਅੱਜ ਰਿਲੀਜ਼ ਹੋ ਰਿਹਾ ਉਹ ਸੁਣਾ ਦਈਏ, ਉਹਦੇ ਵਿੱਚ ਹੀ ਆਨਸਰ ਹੈ ਇਹਦਾ।
ਹਾਂ, ਹਾਂ ਰੇਸ਼ਮ ਬਾਈ, ਤੁਸੀਂ ਜੱਟਾਂ ਦੇ ਜਹਾਜ਼ਾਂ ਦਾ ਜ਼ਿਕਰ ਕਰਿਆ ਹੈ, ਕੀ ਇਹ ਵੱਡੇ ਵੱਡੇ ਬੈਰੀਕੇਡ, ਜਿਸ ਤਰ੍ਹਾਂ ਦੀਆਂ ਰੋਕਾਂ, ਸੱਤ ਲੇਅਰ ਦੀ ਸਿਕਿਉਰਿਟੀ ਜੱਟਾਂ ਦੇ ਜਹਾਜ਼ਾਂ ਨੂੰ ਰੋਕ ਲੂਗੀ?
ਦੇਖੋ, ਜਿਹੜਾ ਜ਼ਿਮੀਂਦਾਰ ਹੁੰਦਾ ਉਸ ਦਾ ਤਾਂ ਡੇਲੀ ਇਹੀ ਕੰਮ ਹੈ, ਠੰਡ ਨਾਲ, ਗਰਮੀ ਨਾਲ, ਮੀਂਹ ਨਾਲ, ਝੱਖੜ ਨਾਲ, ਹਨੇਰੀ ਨਾਲ, ਚੌਵੀ ਘੰਟੇ ਉਹਦਾ ਕੰਮ ਹੀ ਇਹੀ ਹੈ।
ਹੂੰ
ਇਹ ਆਪਣਾ ਫਰਜ਼ ਨਿਭਾ ਰਹੇ ਨੇ ਔਰ ਸਾਡਾ ਫਰਜ਼ ਹੈਗਾ ਹੱਕ ਸੱਚ ਦੇ ਨਾਲ ਖੜਨਾ, ਔਰ ਸਾਡੀ ਤਾਕਤ ਹੈ, ਸਾਨੂੰ ਕਲਾ ਰੱਬ ਨੇ ਦਿੱਤੀ ਹੈ, ਇਹਨੂੰ ਹੱਕ ਸੱਚ ਲਈ ਵਰਤਣਾ। ਔਰ ਦੂਜੀ ਗੱਲ ਮੈਂ ਰਿਕੁਐਸਟ ਕਰਦਾ, ਜਿਹੜਾ ਸਾਡਾ ਯੂਥ ਆ ਰਿਹਾ, ਕਿਉਂਕਿ ਪਿਛਲੀ ਵਾਰ ਵੀ ਯੂਥ ਦਾ ਬਹੁਤ ਵੱਡਾ ਯੋਗਦਾਨ ਰਿਹਾ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਆਪਾਂ ਇੱਥੇ ਲੜਾਈ ਨਹੀਂ ਲੜਨ ਆ ਰਹੇ। ਇਹ ਅਲੱਗ ਗੱਲ ਹੈ ਕਿ ਇੱਥੇ ਇੰਡੋ ਪਾਕ ਬਾਰਡਰ ਵਰਗਾ ਮਾਹੌਲ ਹੈ, ਪਰ ਆਪਾਂ ਇੱਥੇ ਆਪਣੀ ਚੁਣੀ ਹੋਈ ਸਿਲੈਕਟਡ ਸਰਕਾਰ ਨੂੰ ਰਿਕੁਐਸਟ ਕਰਨ ਆ ਰਹੇ ਹਾਂ, ਆਪਣੇ ਹੱਕ ਮੰਗਣ ਆ ਰਹੇ ਹਾਂ। ਜਿਹੜੇ ਐਮਐਸਪੀ ਦਾ ਕਾਨੂੰਨ ਹੈ, ਜਿਹੜੀ ਡਾਈਵਰਸਿਫਿਕੇਸ਼ਨ ਦੀ ਖੇਤੀ ਦੀ ਆਪਾਂ ਗੱਲ ਕਰਦੇ ਹਾਂ, ਪਾਣੀ ਦਾ ਮੁੱਦਾ ਹੈ, ਇਕੱਲੇ ਪੰਜਾਬ ਹਰਿਆਣੇ ਦਾ ਨਹੀਂ, ਪੂਰੇ ਇੰਡੀਆ ਦਾ ਮੁੱਦਾ ਹੈ। ਪਾਣੀ ਘਟਦਾ ਜਾ ਰਿਹਾ, ਝੋਨਾ ਕਣਕ ਦੋਵੇਂ ਫਸਲਾਂ ਮੇਨ ਨੇ। ਜੇ ਸਾਨੂੰ ਐਮਐਸਪੀ ਦਾ ਕਾਨੂੰਨ ਮਿਲਦਾ, ਮੈਨੂੰ ਪਤਾ ਹੈ ਕਿ ਮੈਨੂੰ ਸਰੋਂ ਦਾ ਰੇਟ ਵੀ ਮਿਲਣਾ, ਮੈਨੂੰ ਸੂਰਜਮੁਖੀ ਦਾ ਵੀ, ਮੇਰੀ ਮੱਕੀ ਦਾ ਵੀ, ਮੇਰੀ ਦਾਲਾਂ ਦਾ ਵੀ, ਫਿਰ ਮੈਂ ਝੋਨਾ ਕਿਉਂ ਬੀਜੂੰਗਾ? ਪੂਰੇ ਇੰਡੀਆ ਦਾ ਕਿਸਾਨ ਅਲੱਗ-ਅਲੱਗ ਫਸਲਾਂ ਬੀਜੂਗਾ ਤੇ ਪਾਣੀ ਦਾ ਵੀ ਹੱਲ ਹੋਣਾ, ਉਹਨਾਂ ਦਾ ਲਾਈਫ ਸਟਾਈਲ ਵੀ ਅਪਗ੍ਰੇਡ ਹੋਣਾ। ਤੇ ਦੂਜਾ ਜਿਹੜਾ ਮੇਨ ਹੈਗਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਜਿਨ੍ਹਾਂ ਨੂੰ ਭਾਰਤ ਰਤਨ ਹੁਣੇ ਸੈਂਟਰ ਗਵਰਨਮੈਂਟ ਨੇ ਪਿਛਲੇ ਹਫਤੇ ਦਿੱਤਾ, ਉਹਨਾਂ ਨੂੰ ਭਾਰਤ ਰਤਨ ਦੇਣ ਦੀ ਬਜਾਏ ਉਹਨਾਂ ਦੀ ਜਿਹੜੀ ਰਿਪੋਰਟ ਹੈ, ਜੋ ਉਹਨਾਂ ਨੇ ਬੜੀ ਮਿਹਨਤ ਨਾਲ ਬਣਾਈ ਸੀ, ਕਿਉਂਕਿ ਹੁਣ ਤੁਸੀਂ ਹੋ, ਤੁਹਾਡੀ ਆਪਣੀ ਜੌਬ ਹੈ, ਤੁਹਾਨੂੰ ਪੇਮੈਂਟ ਮਿਲਦੀ ਹੈ, ਹੈਨਾ, ਓਵਰ ਟਾਈਮ ਕਰੋਗੇ ਤੁਹਾਨੂੰ ਉਹ ਵੀ ਮਿਲਦਾ ਹੋਣਾ, ਤੇ ਕੋਈ ਵੀ ਜੌਬ ਹੈ, ਚਾਹੇ ਆਰਮੀ ਵਾਲੇ ਆ, ਸਾਰਿਆਂ ਨੂੰ ਪੈਨਸ਼ਨ ਮਿਲਦੀ ਹੈ ਤੇ ਅੱਠ ਘੰਟੇ ਦਸ ਘੰਟੇ ਸਾਰੇ ਡਿਊਟੀ ਕਰਦੇ ਆ। ਸਵਾਮੀਨਾਥਨ ਜੀ ਨੇ ਰਿਸਰਚ ਕਰਕੇ ਬੜੇ ਵਧੀਆ ਤਰੀਕੇ ਨਾਲ ਕਈ ਸਾਲਾਂ ਦੀ ਰਿਸਰਚ ਕੀਤੀ ਸੀ ਵੀ ਕਿਸਾਨ ਦੇ ਨਾ ਤਾਂ ਸੈਚਰਡੇ ਸੰਡੇ ਦੀ ਛੁੱਟੀ ਮਿਲਦੀ ਹੈ, ਉਹਦਾ ਨਾ ਗਰਮੀ ਸਰਦੀ ਦੀ ਕੋਈ ਉਹਨੂੰ ਛੁੱਟੀ ਹੈ, ਨਾ ਦਿਨ ਹੈ ਨਾ ਰਾਤ ਹੈ, ਚੌਵੀ ਘੰਟੇ ਲੱਗਿਆ ਰਹਿੰਦਾ, ਉਹਦਾ ਪਰਿਵਾਰ ਵੀ ਨਾਲ ਲੱਗਿਆ ਰਹਿੰਦਾ। ਇਸ ਹਿਸਾਬ ਨਾਲ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ ਦਿੱਤਾ ਸੀ। ਆਨਰੇਬਲ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ, ਉਹ ਆਪ ਜਦੋਂ ਸੀਐਮ ਸੀ ਗੁਜਰਾਤ ਦੇ, ਉਹ ਵੀ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਸੀ ਕਿ ਜਦੋਂ ਮੈਂ ਪਾਵਰ ਚਾਹੂੰਗਾ ਇਹ ਚੀਜ਼ਾਂ ਕਰੂੰਗਾ, ਤੇ ਉਹੀ ਉਮੀਦ ਲੈ ਕੇ ਸਾਰੇ ਕਿਸਾਨ ਹੁਣ ਦੁਬਾਰੇ ਜਾ ਰਹੇ ਨੇ। ਤੇ ਮੈਂ ਯੂਥ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਲੜਨਾ ਨਹੀਂ, ਆਪਣੇ ਤੁਹਾਨੂੰ ਕੋਈ ਮਾਰਦਾ ਹੈ ਆਪਣੇ ਸੀਨੇ ਤੇ ਆ ਵਾਟਰ ਕੈਨਨ ਝੱਲੋ, ਆਪਾਂ ਆਂਸੂ ਗੈਸ ਝੱਲੋ, ਗੋਲੀ ਮਾਰਦੇ ਆ ਗੋਲੀ, ਆਪਾਂ ਹੱਥ ਜੋੜ ਕੇ ਹੱਕ ਮੰਗਣੇ ਨੇ।
ਪਰ ਰੇਸ਼ਮ ਬਾਈ, ਜਿਸ ਤਰ੍ਹਾਂ ਦੀਆਂ ਇਹ ਦੇਖੋ ਇਹ ਤਸਵੀਰਾਂ ਨੇ, ਜਿਸ ਤਰ੍ਹਾਂ ਦੇ ਹਾਲਾਤ ਨੇ, ਕਲਾਕਾਰ ਦੀ ਕਲਮ, ਜਦੋਂ ਕਲਾਕਾਰ ਦਾ ਜਿਹੜਾ ਦਿਲ ਹੁੰਦਾ ਬਹੁਤ ਸੌਫਟ ਹੁੰਦਾ, ਤਾਂ ਬਹੁਤ ਸਾਰੀਆਂ ਬਲਬਲੇ ਜਿਹੜੇ ਨੇ ਉਹ ਜ਼ਿਹਨ ਦੇ ਵਿੱਚ ਰਹਿੰਦੇ ਨੇ, ਤਾਂ ਕੀ ਸੋਚਦੇ ਨੇ ਜਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣਦੇ ਜਾ ਰਹੇ ਨੇ? ਦੇਖੋ ਇਹ ਚੀਜ਼ਾਂ ਨੇ, ਇਸ ਤੋਂ ਅੱਗੇ ਨਹੀਂ ਜਾਣਾ, ਤਾਂ ਅਗਰ ਰਿਪੋਰਟਰ ਵੀ ਅੱਗੇ ਜਾਂਦੇ ਨੇ ਤਾਂ ਅਨਾਉਂਸਮੈਂਟਸ ਹੋਣੀਆਂ ਰੇਸ਼ਮ ਬਾਈ ਸ਼ੁਰੂ ਹੋ ਜਾਂਦੀਆਂ।
ਚਲੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇੰਡੋ ਪਾਕ ਦੇ ਬਾਰਡਰ ਵਾਲਾ ਮਾਹੌਲ ਹੈ, ਇਹ ਸਾਡਾ ਫਾਇਦਾ ਇਹੀ ਕਰ ਰਿਹਾ ਕਿਉਂਕਿ ਨੈਸ਼ਨਲ ਮੀਡੀਆ ਸਾਨੂੰ ਅਟੈਂਸ਼ਨ ਦੇਣਾ ਸ਼ੁਰੂ ਕਰ ਰਿਹਾ ਹੈ ਨਾ, ਇਹ ਇਸ ਸਾਡੇ ਫਾਇਦੇ ਲਈ ਨੇ ਸਾਰੀਆਂ ਚੀਜ਼ਾਂ, ਔਰ ਇਹ ਦਿਖਾ ਰਹੀਆਂ ਨੇ ਕਿ ਸਰਕਾਰ ਤੁਹਾਡੀ ਗੱਲ ਜ਼ਰੂਰ ਸੁਣੂਗੀ, ਉਹ ਮੀਟਿੰਗ ਲਈ ਵੀ ਆ ਰਹੀਆਂ ਨੇ, ਸਭ ਕੁਝ ਵਧੀਆ ਹੈ, ਚੜ੍ਹਦੀ ਕਲਾ ਹੈ, ਐਵਰੀਥਿੰਗ is positive.
ਲਿਖਦੇ ਰਹੋਗੇ ਹੋਰ ਕਿਸਾਨ, ਕਿਉਂਕਿ ਮੈਨੂੰ ਲੱਗਦਾ ਹੈ ਲੰਬਾ ਵੀ ਚੱਲ ਸਕਦਾ, ਤਾਂ ਹੋਰ ਅੱਗੇ ਗਾਣਾ ਆ ਸਕਦਾ।
ਸਾਡਾ ਕੰਮ ਹੈ ਇਨਸਾਨੀਅਤ ਦੀ ਸਪੋਰਟ ਕਰਨਾ, ਹੱਕ ਸੱਚ ਲਈ ਖੜਨਾ, ਮਾਨਸ ਕੀ ਜਾਤ ਇੱਕ ਹੈ ਪਹਿਚਾਨ ਵੇ, ਸਾਰੇ ਧਰਮਾਂ ਦੇ ਸਰਕਾਰ ਦਾ। ਇਕੱਲਾ ਇਹ ਅੰਦੋਲਨ ਇਹ ਨਹੀਂ ਹੈਗਾ ਵੀ ਆਪਾਂ ਕਿਸਾਨੀ ਦੇ ਹੱਕ ਲੈਣ ਲਈ ਆ ਰਹੇ ਹਾਂ। ਇੱਥੇ ਆ ਕੇ ਪਿਛਲੇ ਅੰਦੋਲਨ ਦੇ ਵਿੱਚ ਵੀ ਲਾਈਵ ਡੈਮੋ ਲੱਗਿਆ ਰਿਹਾ, ਉੱਥੇ ਅਜਾਨ ਵਾਲੇ ਬੈਠੇ ਸੀਗੇ, ਉੱਥੇ ਆਰਤੀ ਵਾਲੇ ਬੈਠੇ ਸੀ, ਉੱਥੇ ਗੁਰਬਾਣੀ ਵਾਲੇ ਬੈਠੇ ਸੀ, ਉੱਥੇ ਹੁੱਕੇ ਵਾਲੇ ਬੈਠੇ ਸੀ, ਉੱਥੇ ਸਰਦਾਰ ਭਰਾ ਬੈਠੇ ਸੀ ਤੇ ਚੌਵੀ ਘੰਟੇ ਲੰਗਰ ਵਰਤ ਰਹੇ ਸੀ। ਇਹ ਤਾਂ ਇਨਸਾਨੀਅਤ ਦਾ ਇੱਕ ਲਾਈਵ ਡੈਮੋ ਹੈ ਸਾਰਿਆਂ ਨੂੰ, ਤੇ ਟਰਾਲੀਆਂ ਦੇ ਵਿੱਚ ਲੰਗਰ ਵੀ ਨਾਲ ਨਾਲ ਆ ਰਿਹਾ। ਪੁਲਿਸ ਵਾਲੇ ਭਰਾ ਨੇ ਸਾਡੇ, ਇਹਨਾਂ ਨੂੰ ਵੀ ਛਕਾਵਾਂਗੇ, ਨਾਲੇ ਇਨਸਾਨੀਅਤ ਵੀ ਵੰਡਣੀ ਆਪਾਂ ਨੇ, ਪਿਆਰ ਵੀ ਮੰਨਣਾ।
ਅਸੀਂ ਤਾਂ ਕਿਰਤੀ ਲੋਕ ਹੈ ਨਾ,
ਆਪਾਂ ਲੜਾਈ ਲੜਨ ਥੋੜਾ ਆ ਰਹੇ ਹਾਂ, ਆਪਾਂ ਤਾਂ ਇਨਸਾਨੀਅਤ, ਪਿਆਰ, ਲੰਗਰ ਵੰਡਣ ਆ ਰਹੇ ਹਾਂ ਤੇ ਨਾਲ ਨਾਲ ਆਪਣੇ ਹੱਕ ਵੀ ਮੰਗਣ ਆ ਰਹੇ ਹਾਂ।
ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਦੇ ਲਈ। ਸੋ ਰੇਸ਼ਮ ਅਨਮੋਲ ਜਿਹੜੇ ਨੇ ਪੰਜਾਬ ਦੇ ਮਸ਼ਹੂਰ ਗਾਇਕ ਨੇ, ਉਹ ਗਾਣਾ ਜਿਹੜਾ ਨੇ ਉਹ ਸ਼ੰਭੂ ਬਾਰਡਰ ਤੇ ਰਿਲੀਜ਼ ਕੀਤਾ ਹੈ। ਕਿਸ ਤਰ੍ਹਾਂ ਨੌਜਵਾਨੀ ਦੇ ਵਿੱਚ ਜੋਸ਼ ਭਰਨ ਦੇ ਲਈ ਅਗਰ ਤੁਸੀਂ ਪਿੱਛੇ ਚਲੇ ਜਾਓ ਦੋ ਸਾਲ, ਤਾਂ ਇਹ ਪੰਜਾਬੀ ਕਲਾਕਾਰਾਂ ਦਾ ਬੇਹੱਦ ਵੱਡਾ ਯੋਗਦਾਨ ਰਿਹਾ ਹੈ, ਕਿਉਂਕਿ ਇਹਨਾਂ ਗਾਣਿਆਂ ਦੇ ਨਾਲ ਕਿਤੇ ਨਾ ਕਿਤੇ ਪੰਜਾਬੀ ਨੌਜਵਾਨਾਂ ਦੇ ਵਿੱਚ ਵੱਡਾ ਜੋਸ਼ ਆਉਂਦਾ। ਤਾਂ ਹੁਣ ਰੇਸ਼ਮ ਅਨਮੋਲ ਜਿਹੜੇ ਨੇ ਖਾਸ ਤੌਰ ਤੇ ਸ਼ੰਭੂ ਬਾਰਡਰ ਪਹੁੰਚੇ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.